ਕੇਸ ਜਿਹੜਾ ਡਿਟੈਕਟ ਕੀਤਾ ਜ਼ੋਨ 2 ਦੇ ਲਈ, ਉਹਦੇ ਵਿੱਚ 358 ਨੰਬਰ FIR number ਸੀਗਾ 379 ਬੀ। ਇਹਦੇ ਵਿੱਚ ਜਿਹੜੇ ਆ ਅਸਲਮ ਆਸ਼ੂ ਤੇ ਗੁਰਨਾਮ ਉਰਫ ਗਾਮਾ ਜਿਹੜੇ ਹੈਗੇ ਨੇ, ਇਹ ਇੱਕ ਨੌਸ਼ਹਿਰਾ ਖੁਰਦ ਦਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਸ਼ਿਵਾ ਮਜੀਠਾ ਰੋਡ ਦਾ ਹੈਗਾ। ਇਹਨਾਂ ਬੰਦਿਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਵੱਲੋਂ ਜਿਹੜਾ ਖਿਡੌਣਾ ਫੋਨ ਸੀਗਾ, ਸੌਰੀ, ਖਿਡੌਣੇ ਪਿਸਟਲ ਦੇ ਨਾਲ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ, ਬੰਦੇ ਤੋਂ ਜਿਹੜਾ ਮੋਬਾਈਲ ਖੋਇਆ ਸੀਗਾ, ਉਹਦੇ ਜਿਹੜੀ ਐਕਟਿਵਾ ਵਰਤੀ ਗਈ ਸੀ ਇਹਨਾਂ ਕੋਲ, ਉਹ ਜਿਹੜੀ ਆ ਬਰਾਮਦ ਕਰ ਲਈ ਆ। ਔਰ ਇਹ ਬੜਾ ਸਨਸਨੀਖੇਜ਼ ਸੀਗਾ ਕਿਉਂਕਿ ਇਹਦੇ ਵਿੱਚ ਜਿਹੜਾ ਪਿਸਟਲ ਦੇ ਨਾਲ ਦਿਖਾ ਕੇ ਉਹਨੂੰ ਜਿਹੜਾ ਸੀਗਾ ਉਹਦਾ ਮੋਬਾਈਲ ਖੋਇਆ ਗਿਆ ਸੀਗਾ। ਸਾਡੇ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇਮੀਡੀਏਟਲੀ ਜਿਹੜਾ ਹੈਗਾ ਕੇਸ ਨੂੰ ਸੰਜੀਦਗੀ ਦੇ ਨਾਲ ਲੈਂਦੇ ਹੋਏ ਸਾਡੇ ਐਸਐਚਓ ਸਦਰ ਨੇ ਜਿਹੜਾ ਹੈਗਾ ਇਹਨੂੰ 24 ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਟਰੇਸ ਕਰ ਲਿਆ। ਇਹਦੇ ਵਿੱਚ ਜਿਹੜੀ ਵਰਤਿਆ ਗਿਆ ਖਿਡੌਣਾ ਪਿਸਤੌਲ, ਉਹ ਵੀ ਬਰਾਮਦ ਕਰ ਲਿਆ, ਮੋਬਾਈਲ ਵੀ ਕਰ ਲਿਆ ਤੇ ਐਕਟਿਵਾ ਵੀ, ਜਿੱਥੇ ਵਾਰਦਾਤ ਕੀਤੀ ਗਈ ਉਹ ਐਕਟਿਵਾ ਵੀ ਰਿਕਵਰ ਕਰ ਲਈ ਹੈ ਔਰ ਇਹ ਕੇਸ ਸਾਡਾ ਜਿਹੜਾ ਸੋਲਵ ਹੋ ਗਿਆ।
ਸਰ, ਇਹਨਾਂ ਦੇ ਕੋਲ ਪਹਿਲਾਂ ਵੀ ਕੇਸ ਵਗੈਰਾ ਹੈਗਾ?
ਜਿਹੜੇ ਇਹਨਾਂ ਦੇ ਪਹਿਲਾਂ ਜਿਹੜੇ ਕੇਸ ਨਹੀਂ, ਹਜੇ ਤੱਕ ਨਹੀਂ ਹੈਗੇ, ਬਟ ਇਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ।
ਸਰ, ਇਹਨਾਂ ਦੀ ਉਮਰ ਕਿੰਨੀ ਹੈ ਤੇ ਕੰਮ ਕੀ ਕਰਦੇ ਸੀ?
ਇਹਨਾਂ ਦੀ ਉਮਰ 30 ਤੋਂ 35 ਸਾਲ ਹੈਗੀ ਹੈ।
30 ਤੋਂ 35 ਸਾਲ।
ਤੇ ਸਰ, ਕੰਮ ਕੀ ਕਰਦੇ ਸੀ? ਇਹਨਾਂ ਦਾ ਲੁੱਟਾਂ ਖੋਹਾਂ ਦਾ ਕੰਮ ਸੀ ਜਾਂ ਹੋਰ ਵੀ ਇਸ ਤੋਂ ਇਲਾਵਾ?
ਆਪਾਂ ਫਿਲਹਾਲ ਤਾਂ ਇਹੀ ਕਹਿ ਸਕਦੇ ਹਾਂ ਜੀ, ਲੁੱਟਾਂ ਖੋਹਾਂ ਦਾ ਹੀ ਹੈਗਾ, ਜਿਹੜਾ ਕ੍ਰਿਮੀਨਲ ਹੈ, ਕ੍ਰਿਮੀਨਲ ਬੈਕਗ੍ਰਾਉਂਡ ਸੀ।
ਜੀ, ਤੇ ਸਰ, ਇਹ ਨਸ਼ਾ ਵਗੈਰਾ ਵੀ ਕਰਦੇ ਆ ਕੁਛ ਇੱਦਾਂ ਦਾ ਕੰਮ?
ਨਹੀਂ, ਹਜੇ ਤੱਕ ਐਸੀ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ ਹੈ।
ਦੋ ਹੋ ਗਈਆਂ, ਹੋਰ ਹੋ ਗਈਆਂ, ਇੱਕ ਹੋਰ ਹੈਗੀ।
ਇੱਕ ਹੋਰ ਹੈਗੀ।
ਬਸ ਦੋ ਹੀ।